ਵੀਰੇ, ਹਰਚੰਦਪੁਰੇ ਪਿੰਡ ਵਿੱਚ ਖੜੇ ਆ ਇਸ ਟਾਈਮ। ਵੀਹ ਪੱਚੀ ਫੁੱਟ ਦਾ ਜਿਹੜਾ ਪਾੜ ਪੈ ਚੁੱਕਿਆ ਬਾਈ। ਜਲਦੀ ਤੋਂ ਜਲਦੀ ਥੈਲੇ ਲੈ ਕੇ ਪਹੁੰਚਿਓ ਤੇ ਕਹੀਆਂ ਲੈ ਕੇ ਪਹੁੰਚਿਓ ਬਾਈ, ਖਾਲੀ ਹੱਥ ਨਾ ਆਇਓ।
ਓ ਬਾਈ, ਥੈਲੇ ਲੈ ਕੇ ਆਓ ਜਲਦੀ ਯਾਰ।
ਬਹੁਤ ਥੈਲਿਆਂ ਦੀ ਵੀਰੇ ਦੇਖੋ ਬਹੁਤ ਜ਼ਿਆਦਾ ਘਾਟ ਆ ਰਹੀ ਆ ਬਾਈ, ਜਲਦੀ ਪਹੁੰਚੋ।
ਬਾਈ, ਥੈਲੇ ਬੈਠੇ ਜਾਂਦੇ, ਜਲਦੀ ਆ ਜਾਓ।
ਦੋਸਤੋ, ਹਰਚੰਦਪੁਰਾ ਬੰਨ ਤੇ ਅਸੀਂ ਇਸ ਟਾਈਮ ਖੜੇ ਆ। ਬੰਨ ਲਗਭਗ ਕੰਟਰੋਲ 'ਚ ਆ ਗਿਆ। ਇੱਥੇ ਟੁੱਟ ਗਿਆ ਸੀਗਾ, ਵੀਹ ਫੁੱਟ ਦਾ ਜਿਹੜਾ ਪਾੜ ਪੈ ਗਿਆ ਸੀ। ਤੁਸੀਂ ਦੇਖ ਸਕਦੇ ਹੋ ਚਾਹ ਦੀ ਲ- ਅ, ਸੇਵਾ ਵੀ ਜਿਹੜੀ ਇੱਥੇ ਪਹੁੰਚ ਗਈ, ਲੰਗਰ ਵੀ ਪਹੁੰਚ ਗਿਆ, ਸੇਵਾਦਾਰ ਵੀ ਪਹੁੰਚ ਰਹੇ ਨੇ। ਬਸ ਤੁਸੀਂ ਇੱਥੇ ਇਹਦਾ ਗੌਰ ਰੱਖਿਆ ਕਰੋ ਪੇਜ ਤੇ। ਇੱਥੇ ਦੋਸਤੋ ਮੈਂ ਚੌਵੀ ਘੰਟੇ ਜਿਹੜਾ ਅ, ਘੱਗਰ ਤੇ ਹੁੰਨਾ, ਮੇਰੇ ਕੰਟੈਕਟ 'ਚ ਇੱਥੇ ਸਾਰੇ ਬੰਦੇ ਨੇ। ਜੇ ਵੀ ਕੋਈ ਅਪਡੇਟ ਹੁੰਦੀ ਆ, ਮੈਂ ਇੱਥੇ ਤੁਹਾਡੇ ਨਾਲ ਸੱਚੀ ਤੇ ਸਾਫ਼ ਸੁਥਰੀ ਬਿਲਕੁਲ ਸਹੀ, ਕਿਉਂਕਿ ਲੋਕ ਜਿਹੜੇ ਪੈਨਿਕ ਹੋਏ ਪਏ ਨੇ, ਡਰੇ ਪਏ ਨੇ, ਆਪਾਂ ਉਹਨਾਂ ਨੂੰ ਝੂਠੀਆਂ ਖਬਰਾਂ ਦੇ ਕੇ ਹੋਰ ਨਹੀਂ ਡਰਾਉਣਾ। ਬਿਲਕੁਲ ਸਾਫ਼ ਤੇ ਸਾਫ਼ ਸੁਥਰੀ ਜਿਹੜੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ ਮੌਕੇ ਤੇ ਪਹੁੰਚ ਕੇ। ਕੋਈ ਹਵਾ 'ਚ ਗੱਲ ਨਹੀਂ ਕਰਨੀ ਹੈਗੀ, ਕੋਈ ਝੂਠੀ ਗੱਲ ਨਹੀਂ ਕਰਨੀ ਬਾਈ। ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਬੰਦੇ ਵੀ ਵੀਡੀਓ ਬਣਾਉਂਦੇ ਨੇ, ਸਿੱਧੀ ਤੇ ਸਾਫ਼ ਸੁਥਰੀ ਜਿਹੜੀ ਖਬਰ ਪਹੁੰਚਾਇਆ ਕਰੋ, ਕਿਉਂਕਿ ਲੋਕ ਘਰਾਂ 'ਚ ਬੈਠੇ ਬਾਈ ਡਰੇ ਪਏ ਨੇ। ਲੌਸਮਿੰਟਾਂ ਵੀ ਲੋਕਾਂ ਨੂੰ ਡਰਾਉਣ ਲੱਗ ਗਈਆਂ।
ਜਿਹੜੀ ਸਹੀ ਹੈ ਸਹੀ ਭੇਜੋ।
ਜਿਹੜੀ ਸਹੀ ਗੱਲ ਆ ਬਾਈ ਉਹ ਦੱਸਿਆ ਕਰੋ, ਕਿਉਂਕਿ ਜਿਹੜੇ ਇਸ ਟਾਈਮ ਆਪਣੀਆਂ ਬੀਬੀਆਂ ਭੈਣਾਂ ਬਜ਼ੁਰਗ ਜਿਹੜੇ ਨਹੀਂ ਪਹੁੰਚ ਸਕਦੇ, ਘਰਾਂ 'ਚ ਬੈਠੇ ਇਸ ਟਾਈਮ ਫੋਨਾਂ ਤੇ ਬੈਠੇ ਨੇ, ਉਹ ਬਾਈ ਡਰੇ ਬੈਠੇ ਨੇ, ਕਿਉਂਕਿ ਕੋਈ ਪਤਾ ਨਹੀਂ ਕਦੋਂ ਵੀ। ਪਿਛਲੇ ਦਸ ਦਿਨਾਂ ਤੋਂ ਜਿਹੜਾ ਬਹੁਤ ਮਾਹੌਲ ਖਰਾਬ ਹੋਇਆ ਹੋਇਆ ਆਪਣੇ ਹਰਚੰਦਪੁਰਾ, ਬਾਦਸ਼ਾਹਪੁਰ, ਨਨੇੜਾ, ਬੂਟਾ ਸਿੰਘ ਵਾਲਾ ਆਲੇ ਦੁਆਲੇ ਪੱਚੀ ਪਿੰਡ ਲਗਭਗ ਡਰੇ ਹੋਏ ਨੇ। ਵੀਡੀਓ ਬਣਾਉਣ ਵਾਲੇ ਵੀਰਾਂ ਨੂੰ ਬੇਨਤੀ ਆ ਬਾਈ ਸੱਚੀ।
ਬਾਈ, ਮੂਣਕ ਤੱਕ ਪਾਣੀ ਜਾਣਾ ਹੈ।
ਉਹਨੂੰ ਛੱਡੋ।
ਹਾਂਜੀ ਹਾਂਜੀ
ਇਹ ਵੀਰ ਜੀ ਮੂਣਕ ਤੱਕ ਜਾਣਾ, ਬੰਗਾ ਬਸੈਰਾ।
ਮੂਣਕ, ਸਤਰਾਣਾ, ਬੱਲਰਾ ਬੁੱਲਰਾ ਸਾਰੇ ਪਾਣੀ ਜਾਊਗਾ ਬਾਈ।
ਹਾਂਜੀ, ਸਭ ਵੀਰਾਂ ਨੂੰ ਬੇਨਤੀ ਹੈ ਮੇਰਾ ਵੀਰ, ਆ ਦੋ ਕਿਲੋਮੀਟਰ ਦਾ ਏਰੀਆ, ਇਸ ਏਰੀਏ 'ਚ ਆ ਜਾਓ ਮੇਰਾ ਵੀਰ ਤੇ ਬਚ ਜਾਂਗੇ ਜੀ।
ਹਾਂਜੀ, ਕੀ ਕਹਿ ਰਹੇ ਹੋ ਜੀ?
ਹੈਲੋ ਵੀਰ ਜੀ, ਇਹ ਇੱਥੋਂ ਲੈ ਕੇ ਮੂਣਕ ਤੱਕ ਮਾਰ ਕਰੇਗਾ। ਆ ਦੋ ਕਿਲੋਮੀਟਰ ਦਾ ਏਰੀਆ, ਇਸ ਏਰੀਏ ਨੂੰ ਕਾਇਮ ਕਰ ਲਈਏ ਤੇ ਸਾਰਾ ਏਰੀਆ ਬਚ ਜਾਏਗਾ।
ਹਾਂਜੀ ਹਾਂਜੀ ਹਾਂਜੀ
ਹੱਥ ਜੋੜ ਕੇ ਬੇਨਤੀ ਹੈ ਮੇਰਾ ਵੀਰ, ਵੱਧ ਤੋਂ ਵੱਧ ਸੰਗਤਾਂ ਪਹੁੰਚੋ, ਸੰਗਤਾਂ ਵੱਧ ਤੋਂ ਵੱਧ ਪਹੁੰਚੋ।
ਬਾਈ, ਰਾਤ ਨੂੰ ਵੱਧ ਤੋਂ ਵੱਧ ਡਿਊਟੀਆਂ ਦਿਓ ਬੰਨਾਂ ਤੇ ਬਾਈ।
ਸਿਰਫ ਦੋ ਕਿਲੋਮੀਟਰ ਦਾ ਏਰੀਆ ਹੈ,
ਸਿਰਫ ਦੋ ਦਿਨਾਂ ਦੀ ਗੱਲ ਆ ਬਾਈ, ਪਾਣੀ ਉਤਰ ਜੂ ਦੋ ਦਿਨਾਂ 'ਚ।
ਦੋ ਕਿਲੋਮੀਟਰ ਦਾ ਏਰੀਆ ਜੀ, ਦੋ ਕਿਲੋਮੀਟਰ ਦਾ ਏਰੀਆ ਬਚਾ ਲਓ।
ਹਾਂ
ਦੋ ਦਿਨ ਦੀ ਮੁਸ਼ਕਲ ਆ ਬਾਈ, ਮੁੜ ਕੇ ਨਜ਼ਾਰੇ ਆ।
ਹਾਂਜੀ ਹਾਂਜੀ ਬਾਈ, ਦੇਖੋ ਦਸ ਦਿਨਾਂ ਤੋਂ ਬਾਈ ਹੋਣੀ ਵੈਸੇ। ਹਾਂ- ਹਾਂ- ਹਾਂਜੀ।
ਹਰਚੰਦ ਹਰਚੰਦਪੁਰ ਤੋਂ ਲੈ ਕੇ ਬਾਦਸ਼ਾਹਪੁਰ ਪੁਲ ਤੱਕ ਇੱਥੇ ਕਾਇਮ ਹੋ ਜਾਓ ਮੇਰਾ ਵੀਰ, ਸਾਰਾ ਏਰੀਆ ਆਪਾਂ ਬਚ ਜਾਂਗੇ, ਇੱਥੇ ਹੀ ਖਤਰਾ ਆਪਾਂ ਨੂੰ।
ਸਾਰੇ ਪਿੰਡ ਬਚਣਗੇ ਬਾਈ, ਵੀਹ ਪੱਚੀ ਪਿੰਡ ਬਚਣਗੇ ਏਰੀਏ ਦੇ।
ਬਸ ਆ ਜਾਓ ਮੇਰਾ ਵੀਰ ਸਾਰੇ, ਵੱਧ ਤੋਂ ਵੱਧ ਮੇਰਾ ਵੀਰ ਆਓ। ਇੱਕ ਵਾਰੀ ਵੱਜ ਗਿਆ ਮੇਰਾ ਵੀਰ, ਬੇਨਤੀ ਕਰਦੇ ਆ ਸਭ ਪਹੁੰਚੋ ਮੇਰਾ ਵੀਰ।
ਆ ਵੀਰੇ ਤੁਸੀਂ ਦੇਖ ਸਕਦੇ ਹੋ ਬਾਈ ਜੀ ਹੁਣਾਂ ਦੀ ਪੂਰੀ ਜਿਹੜੀ ਸਖਤ ਬੇਨਤੀ ਆ, ਕਿਉਂਕਿ ਇਹ ਆਪ ਖੁਦ ਚੌਵੀ ਘੰਟੇ ਇੱਥੇ ਘੱਗਰ ਤੇ ਮੌਜੂਦ ਰਹਿੰਦੇ ਨੇ। ਤੁਸੀਂ ਹੁਣ ਵੀ ਦੇਖ ਸਕਦੇ ਹੋ ਲੱਕ ਲੱਕ ਪਾਣੀ ਹੋ ਚੁੱਕਿਆ ਜਿਹੜਾ ਇਹਨਾਂ ਦੀ ਬਦੌਲਤ, ਆਪਣੀ ਸਾਰੀ ਸੰਗਤ ਦੀ ਬਦੌਲਤ ਬਾਈ ਇਹ ਬੰਨ ਜਿਹੜਾ ਕੰਟਰੋਲ ਹੋਇਆ, ਨਹੀਂ ਇਹ ਵੀਹ ਪੱਚੀ ਪਿੰਡਾਂ ਨੂੰ ਜਿਹੜਾ ਨੁਕਸਾਨ ਕਰ ਦਿੰਦਾ, ਕਿਉਂਕਿ ਪਾਣੀ ਜੇ ਇੱਕ ਵਾਰ
ਸਭ ਤੋਂ ਵੱਧ ਤੋਂ ਵੱਧ ਬੇਨਤੀ ਹੈ ਮੇਰਾ ਵੀਰ, ਦੋ ਦਿਨ ਐਸੇ ਦੋ ਕਿਲੋਮੀਟਰ ਘੱਗਰ ਦੇ ਆ ਜਾਓ ਮੇਰਾ ਵੀਰ, ਸੰਗਤਾਂ ਬਹਿ ਜਾਓ ਤੇ ਆਪਾਂ ਏਰੀਆ ਬਚ ਜਾਂਗੇ ਜੀ।
ਹਾਂਜੀ ਹਾਂਜੀ ਜੇ ਇੱਕ ਵਾਰ ਦੋਸਤੋ ਪਾਣੀ ਰਿਸਣ ਲੱਗ ਜੇ ਫਿਰ ਪਾੜ ਜਿਹੜਾ ਚੌੜਾ ਹੁੰਦਾ ਦਾ ਹੁੰਦਾ ਜਾਂਦਾ, ਕਿਉਂਕਿ ਇੱਥੇ ਵੱਧ ਤੋਂ ਵੱਧ ਸੰਗਤਾਂ ਪਹੁੰਚੋ ਵੀਰੇ।
ਆ ਤੁਸੀਂ ਦੇਖ ਸਕਦੇ ਹੋ ਇੱਥੋਂ ਸੰਗਤ ਨੇ ਟਾਈਮ ਰਹਿੰਦੇ ਜਿਹੜਾ ਇਹ ਕੰਟਰੋਲ ਕਰ ਲਿਆ। ਸੰਗਤ ਬਹੁਤ ਆ ਚੁੱਕੀ ਆ। ਸਧਾਰਨਪੁਰ ਤੋਂ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਹਰਚੰਦਪੁਰੇ ਤੋਂ ਸਰਪੰਚ ਸਾਹਿਬ ਦਲਵੀਰ ਸਿੰਘ ਸਾਡੇ ਨਾਲ ਇਸ ਟਾਈਮ ਮੌਜੂਦ ਨੇ, ਜਿਹੜੇ ਮੌਕੇ ਮੌਕੇ ਦੀ ਜਿਹੜੀ ਸਾਨੂੰ ਖਬਰ ਦਿੰਦੇ ਰਹਿੰਦੇ ਨੇ। ਤੁਸੀਂ ਦੇਖ ਸਕਦੇ ਹੋ ਵੀਰੇ, ਇੱਥੇ ਬਹੁਤ ਜ਼ਿਆਦਾ ਸੰਗਤ ਆ ਚੁੱਕੀ ਆ ਤੇ ਆ ਵੀ ਰਹੀ ਆ। ਉਹ ਦੇਖੋ ਕਿੱਥੇ ਤੱਕੋਂ ਦੂਰੋਂ ਜਿਹੜੀ ਮਿੱਟੀ ਲੈ ਕੇ ਆ ਰਹੇ ਹਾਂ ਅਸੀਂ। ਜਿਹੜੀ ਬੰਨ ਨੂੰ ਬੰਨਣ ਦੀ ਜਿਹੜੀ ਪੂਰੀ ਸੌ ਪਰਸੈਂਟ ਕੋਸ਼ਿਸ਼ ਜਿਹੜੀ ਲੱਗੀ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਚੜ ਕੇ ਆਇਆ। ਇਸ ਟਾਈਮ ਅਸੀਂ ਹਰਚੰਦਪੁਰਾ ਬੰਨ ਤੇ ਖੜੇ ਆ, ਘੱਗਰ ਤੇ।
ਆ ਜਾਓ ਵਾਹਿਗੁਰੂ, ਆ ਜਾਓ ਵਾਹਿਗੁਰੂ।
ਲਿਆਓ ਵੀਰੇ, ਆਈਏ ਫੜਾਈ ਜਾਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੁਸੀਂ ਦੇਖ ਸਕਦੇ ਹੋ ਦੋਸਤੋ ਕੀ ਇੱਥੇ ਹਾਲਾਤ ਬਣੇ ਹੋਏ ਨੇ, ਇੰਨਾ ਪਾਣੀ ਜਿਹੜਾ ਚੜ ਕੇ ਆਇਆ ਹੋਇਆ।
ਉਹ ਨਹੀਂ ਬਾਈ, ਫਿਰ ਮਿੱਟੀ ਤਾਂ
ਇਹ ਨਹੀਂ ਉੱਡਣਾ
ਉਹ ਬਾਈ ਅਲਝਾ ਹੋਣਾ, ਅਲਝਾ ਹੋਣਾ ਮਾੜਾ ਜਿਹਾ ਪਤਾ ਕੀ
ਬਾਜੀ ਲੈਣ ਲਾਂਦੇ ਆਉਂਦੇ ਆ। ਰੁਕ ਜੋ, ਸਾਨੂੰ ਪਤਾ ਜਿਹੜੇ ਵਿੱਚ ਵਾਲੇ ਆ। ਆ ਫੜਾਓ ਥੈਲੇ ਯਾਰ।
ਬਾਈ ਇਹ ਜਿਹੜੇ ਬੰਦੇ ਕੰਮ ਕਰ ਰਹੇ ਨੇ ਉਹਨਾਂ ਨੂੰ ਕਰ ਲੈਣ ਦਿਓ। ਉਹ ਇਸ ਟਾਈਮ ਉਹਨਾਂ ਦੇ ਪੈਰ ਵੀ ਉਹਨਾਂ ਨੂੰ ਦੱਸ ਰਹੇ ਨੇ ਬਾਈ ਵੀ ਅਸੀਂ ਕੀ ਕਰ ਰਹੇ ਹਾਂ। ਪੈਰ ਵੀ, ਪੈਰਾਂ ਤੋਂ ਵੀ ਪਤਾ ਲੱਗ ਰਿਹਾ ਉਹਨਾਂ ਨੂੰ ਕਿੱਥੋਂ ਪਾਣੀ ਆ ਰਿਹਾ, ਕਿੱਥੋਂ। ਪੈਨਿਕ ਨਾ ਹੋ ਬਾਈ, ਘਬਰਾਓ ਨਾ, ਰੌਲਾ ਨਾ ਪਾਓ।
ਆਰਾਮ ਨਾਲ ਲਾਓ ਯਾਰ, ਇਹ ਥੱਲੇ ਫੇਰ ਰਹਿ ਜਾਣੇ, ਕਿਉਂ ਕਾਹਲੀ ਕਰਦੇ ਹੋ?
ਦੋਸਤੋ ਹਾਲਾਤ ਜਿਹੜੇ ਬਹੁਤ ਖਰਾਬ ਹੋ ਹੋ ਚੁੱਕੇ ਨੇ ਇੱਥੇ। ਵੈਸੇ ਟਾਈਮ ਰਹਿੰਦੇ ਜਿਹੜੀ ਸੰਗਤ ਪਹੁੰਚ ਕੇ ਇੱਥੇ ਬੰਨ ਜਿਹੜਾ ਮਜ਼ਬੂਤ ਕਰ ਲਿਆ, ਪਰ ਫਿਲਹਾਲ
ਕੋਈ ਨਾ, ਟਕਾਈ ਨਾਲ, ਉਹ ਟਕਾਈ ਨਾਲ ਕਰੋ ਕੰਮ, ਕੋਈ ਗੱਲ ਨਹੀਂ।
ਤੁਸੀਂ ਆਪਣੇ ਬੰਨ ਲੋ ਜੋ, ਅਸੀਂ ਆਪਣੇ ਆਪ ਕਾਇਮ ਕਰਕੇ ਲਿਆਵਾਂਗੇ।
ਉਹ ਭਾਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟਕਾਈ ਨਾਲ, ਟਕਾਈ ਨਾਲ, ਟਕਾਈ ਨਾਲ, ਟਕਾਈ ਨਾਲ। ਕੋਈ ਨਾ, ਕੋਈ ਨਾ, ਟਕਾਈ ਨਾਲ, ਟਕਾਈ ਨਾਲ। ਜਿਵੇਂ ਸੰਗਤ ਨੂੰ ਸਹਿਮਤ ਆ ਉਸ ਤਰ੍ਹਾਂ ਕਰ ਲਿਆ ਕਰੋ। ਬੰਨ ਲਓ ਥੱਲੇ, ਕੋਈ ਗੱਲ ਨਹੀਂ, ਟਕਾਈ ਨਾਲ ਧਰੋ।
ਹੌਲੀ ਹੌਲੀ ਹੌਲੀ, ਥੈਲਾ ਲੱਗਣ ਦਿਓ ਨਾਲ ਨਾਲ।
ਲੈ ਮਾੜਾ ਜਿਹਾ ਆਪਾਂ ਸਾਈਡ ਤੇ ਹੋ ਜੀ।
ਵਿੱਚ ਵੇੜ ਰੱਖ ਲੈ। ਹਾਂ ਬਾਈ, ਰੁਕ ਜਾ। ਅਰਮਾਨ ਸਾਹਿਬ,
ਤੁਸੀਂ ਰੱਖੋ, ਮੈਂ ਤਾਂ ਫੜਾਉਣ ਦਿਆ, ਤੁਸੀਂ ਜਿੱਥੇ ਰੱਖੋਗੇ ਉੱਥੇ।
ਵਿੱਚ ਵੇੜ ਰੱਖ ਲੈ ਬਾਈ।
ਅੱਗੇ ਆਇਓ ਜੀ, ਅੱਗੇ ਪਹਿਲਾਂ।